ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਜਿਵੇਂ ਕਿ wedding ਸੀਜ਼ਨ ਆ ਜਿਹੜਾ ਸਟਾਰਟ ਹੋ ਚੁੱਕਿਆ ਜੀ, ਆਪਣੇ ਕੋਲੇ ਵੈਸੇ ਵੀ ਆਪਣੇ ਕੋਲੇ ਹੈਵੀ ਸੂਟਸ ਹੀ ਬਣਦੇ ਆ, ਪਰ ਹੁਣ ਜਿਹੜੇ wedding ਵੇਅਰ ਸੂਟਸ ਆ ਬਣਨ ਲੱਗ ਗਏ ਹੈਗੇ ਆ। ਸੋ ਇਹਦੇ ਵਿੱਚ ਕੰਬੀਨੇਸ਼ਨ ਆ ਜੀ ਡਾਰਕ ਲਾਈਟ ਦਾ ਚੱਲ ਰਿਹਾ ਹੈਗਾ, ਜਿਵੇਂ ਕਿ ਹੁਣ ਟ੍ਰੈਂਡ ਦੇ ਵਿੱਚ ਡਾਰਕ ਸ਼ੇਡ ਵੀ ਕਾਫੀ ਹੈਗੇ ਆ। ਸੋ ਆਪਾਂ ਜਿਵੇਂ ਵੀ ਤੁਹਾਡੇ ਆਪਣੇ ਨਾਲ ਕੋਲ ਸੂਟ ਬਣ ਰਹੇ ਹੈਗੇ, ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਸ਼ੇਅਰ ਕਰਾਂਗੇ। ਸੋ ਹੈਵੀ ਸੂਟਸ ਹੈ ਜੀ, ਫੁੱਲ ਹੈਵੀ ਸੂਟਸ ਹੈ, ਤੁਸੀਂ ਆਪਣੇ ਵਿਆਹ ਲਈ, ਮੇਨ ਫੰਕਸ਼ਨ ਲਈ ਵੀ ਬਣਾ ਸਕਦੇ ਹੋ, ਕਿਉਂਕਿ ਇਹ ਜਿਹੜਾ ਸੂਟ ਹੈਗਾ ਜੀ, ਇਹ ਆਪਣੇ ਕੋਲੇ ਮੇਨ ਫੰਕਸ਼ਨ ਲਈ ਹੀ ਬਣਾਇਆ ਗਿਆ ਹੈਗਾ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਮਸ਼ੀਨ ਐਮਬਰਾਇਡਰੀ ਦਾ ਕੰਮ ਕੀਤਾ ਹੋਇਆ, ਬਹੁਤ ਹੀ ਪਿਆਰੇ ਜਿਹੇ ਫਲਾਰ ਦਿੱਤੇ ਹੋਏ ਆ। ਇਹ ਦੇਖ ਸਕਦੇ ਹੋ ਉੱਪਰ ਤੱਕ ਇਹਦੇ ਵਰਕ ਕੀਤਾ ਹੋਇਆ ਆਰੀ ਦਾ, ਔਰ ਇਹਦੇ ਬੈਕ ਸਾਈਡ ਵੀ ਆਪਣੇ ਕੋਲੇ ਸੇਮ ਵਰਕ ਹੈ ਜੀ। ਸੋ ਫੁੱਲ ਹੈਵੀ ਜਿਹੜਾ ਸੂਟ ਹੈ, ਔਰ ਇਹਦੇ ਜਿਹੜੇ ਬਾਜੂ ਹੈਗੇ ਆ ਉਹ ਵੀ ਫੁੱਲ ਜਿਵੇਂ ਵਰਕ ਕਰਕੇ ਵਿੱਚ ਆਪਾਂ ਗੋਲਡਨ ਵਰਕ ਕਰਕੇ ਵਿੱਚ ਇਹ ਜਿਹੜੇ ਫਲਾਰ ਦਿੱਤੇ ਹੋਏ ਆ। ਸੋ ਇਹਦਾ ਕੰਬੀਨੇਸ਼ਨ ਵੀ ਬਹੁਤ ਹੀ ਪਿਆਰਾ, ਯੈਲੋ ਮੈਂਗੋ ਸ਼ੇਡ ਦੇ ਵਿੱਚ ਕੰਬੀਨੇਸ਼ਨ ਹੈ, ਔਰ ਇਹਦੀ ਜਿਹੜੀ ਗ੍ਰੇਸ ਹੈਗੀ ਹੈ ਬਹੁਤ ਹੀ ਪਿਆਰੀ ਆਈ ਹੈਗੀ ਹੈ, ਕਿਉਂਕਿ ਇਹਦੇ ਨਾਲ ਫੁੱਲ ਹੈਵੀ ਦੁਪੱਟਾ ਵੀ ਆ। ਸੋ ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਆਪਣੇ wedding ਲਈ ਰੈਡੀ ਕਰ ਸਕਦੇ ਹੋ। ਬਾਟਮ ਦੇ ਵਿੱਚ ਆਪਾਂ ਇਹਦੇ ਨੀਚੇ ਸੇ ਓਨਲੀ ਪਾਈਪਿੰਗ ਦਿੱਤੀ ਹੋਈ ਹੈ, ਔਰ ਇਹਦਾ ਜਿਹੜਾ ਦੁਪੱਟਾ ਹੈਗਾ ਉਹ ਵੀ ਬਹੁਤ ਹੀ ਸੋਹਣਾ ਦੁਪੱਟਾ ਹੈਗਾ, ਚਨੌਨ ਦੁਪੱਟਾ ਹੈ। ਵਿੱਚ ਆਪਾਂ ਹੈਂਡ ਦੇ ਇਹਦੇ ਡੋਟਸ ਦਿੱਤੇ ਹੋਏ ਆ ਇਸ ਤਰ੍ਹਾਂ ਜੀ। ਇਹਦੇ ਕਾਰਨਰਸ ਤੇ ਫਲਾਰ ਹੈਗੇ ਆ, ਸਾਰੇ ਕਾਰਨਰਸ ਤੇ ਹੀ ਉੱਪਰ ਤੱਕ ਆ ਜਿਹੜੇ ਇਸ ਤਰ੍ਹਾਂ ਵੇਲਸ ਜਾਂਦੀਆਂ ਹੈਗੀਆਂ। ਕਾਰਨ ਤੇ ਹੈਵੀ ਫਲਾਰ ਆ, ਉੱਪਰ ਤੱਕ ਵੇਲਸ ਹੈਗੀ ਆ। ਜਦੋਂ ਤੁਸੀਂ ਇਹਨੂੰ ਦੁਪੱਟੇ ਨੂੰ ਵੀਅਰ ਕਰੋਗੇ ਸੋ ਇਹ ਬਹੁਤ ਹੀ ਵਧੀਆ ਲੁੱਕ ਦੇਗਾ। ਸੋ ਇਹ ਦੇਖੋ ਜੀ, ਇੱਧਰ ਵੀ ਵੱਡਾ ਫਲਾਰ ਆ ਜਿਹੜਾ ਕਾਰਨਰ ਤੇ ਹੈ, ਉੱਪਰ ਤੱਕ ਇਹਦੇ ਵੇਲਸ ਹੈਗੀਆਂ। ਸੋ ਵਿੱਚ ਆਪਾਂ ਸਾਰੇ ਹੈਂਡ ਦਾ ਜਿਹੜਾ ਟੱਚ ਦਿੱਤਾ ਹੋਇਆ ਇਹਦੇ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਲਾਈਟ ਸ਼ੇਡ ਤੇ, ਡਾਰਕ ਸ਼ੇਡ ਤੇ ਵੀ ਕਰ ਸਕਦੇ ਹੋ, ਗ੍ਰੀਨ ਤੇ ਵੀ ਕਰ ਸਕਦੇ ਹੋ, ਸਕਾਈ ਤੇ ਵੀ ਕਰ ਸਕਦੇ ਹੋ, purple, lavender, so peach shade ਤੇ ਵੀ ਬਹੁਤ ਸੋਹਣਾ ਬਣੇਗਾ। ਸੋ ਇਹਦੇ ਨੀਚੇ ਤੁਸੀਂ ਸ਼ਰਾਰਾ ਸੂਟ ਵੀ ਬਣਾ ਸਕਦੇ ਹੋ, ਤਾਂ ਜੋ ਇਹ ਜਿਹੜਾ ਸੂਟ ਆ ਬਹੁਤ ਹੀ ਹੈਵੀ ਲੁੱਕ ਦੇਗਾ। ਸੋ ਨੈਕਸਟ ਸੂਟ ਸੀਗਾ ਜੀ, ਪਿੰਕ ਕਲਰ ਦਾ ਸੂਟ ਹੈ ਇਹ। ਇਹ ਵੀ ਬਹੁਤ ਹੀ ਪਿਆਰਾ ਕਰੇਪ ਦੇ ਵਿੱਚ ਹੀ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੂਟ, ਇਸ ਤਰ੍ਹਾਂ ਵਰਕ ਕੀਤਾ ਹੋਇਆ ਜੀ। ਇਹਦੇ ਇਸ ਤਰ੍ਹਾਂ ਪੋਟਲੇ ਦਿੱਤੇ ਹੋਏ ਆ, ਇਸ ਤਰ੍ਹਾਂ ਉਹਨਾਂ ਨੇ ਬਾਜੂ ਦਿੱਤੀਆਂ ਹੋਈਆਂ ਇਸ ਤਰ੍ਹਾਂ ਜੀ। ਇਹਦੇ ਉੱਪਰ ਬੈਕ ਤੇ ਵੀ ਸੇਮ ਫਲਾਰ ਹੈ। ਸੋ ਇਹਦੀ ਵੀ ਗ੍ਰੇਸ ਹੈ ਜਿਹੜੀ ਬਹੁਤ ਹੀ ਪਿਆਰੀ ਬਣਦੀ ਹੈ, ਕਿਉਂਕਿ ਸ਼ਰਟ ਅਗਰ ਹਲਕਾ ਹੈ ਤਾਂ ਇਹਦਾ ਜਿਹੜਾ ਦੁਪੱਟਾ ਆਪਣੇ ਕੋਲੇ ਕਾਫੀ ਹੈਵੀ ਹੈ। ਇਸ ਤਰ੍ਹਾਂ ਜੀ ਪੌਂਚੇ ਤੇ ਆਪਾਂ ਕੱਟ ਵਰਕ ਦਿੱਤਾ ਹੋਇਆ, ਬਹੁਤ ਹੀ ਖਿੜਵਾਂ ਜਿਹਾ ਜਿਹੜਾ ਪਿੰਕ ਕਲਰ ਦਾ ਕਲਰ ਹੈਗਾ। ਸੋ ਖਿੜਵਾਂ ਜਿਹਾ, ਇਹਨੂੰ ਤੁਸੀਂ ਲਾਈਟ ਨਹੀਂ ਕਹਿ ਸਕਦੇ। ਜਿਵੇਂ ਕਿਸ ਤਰ੍ਹਾਂ ਕੋਈ ਇਸ ਤਰ੍ਹਾਂ ਦੇ ਸੂਟਸ ਵੀ ਹੁੰਦੇ ਆ ਜਿਨ੍ਹਾਂ ਦੇ ਕਲਰ ਲਾਈਟ ਹੁੰਦੇ ਆ ਪਰ ਉਹ ਬ੍ਰਾਈਟ ਲੱਗਦੇ ਆ। ਸੋ ਇਹ ਉਹਨਾਂ ਸੂਟਾਂ ਦੇ ਵਿੱਚੋਂ ਆ ਜੀ। ਇਹ ਇਸ ਤਰ੍ਹਾਂ ਦੇ ਫਲਾਰ ਹੈਗੇ ਆ। ਸੋ ਇਹਦੇ ਵਿੱਚ ਆਪਣੇ ਕੋਲੇ ਜਿੰਨੇ ਇੱਕ ਸੂਟ 'ਚ ਆਪਾਂ ਫਲਾਰ ਦਿੱਤੇ ਹੋਣਗੇ ਜੀ, ਸੇਮ ਹੀ ਦੁਪੱਟੇ 'ਚ ਦਿੰਨੇ ਹੈਗੇ ਆ। ਸੋ ਜਿਵੇਂ ਵੀ ਆਪਣੇ ਕੋਲੇ ਟਰੇਸ ਬਣੀ ਹੁੰਦੀ ਹੈ। ਸੋ ਇਸ ਤਰ੍ਹਾਂ ਦੇ ਸਾਈਡਸ ਤੇ ਇਹ ਜਦੋਂ ਤੁਸੀਂ ਵੀਅਰ ਕਰੋਗੇ ਤਾਂ ਬਹੁਤ ਹੀ ਇਹ ਇੱਕ ਐਗਜ਼ੈਕਟ ਥਾਂ ਤੇ, ਤੁਸੀਂ ਜਿਵੇਂ ਗਲੇ 'ਚ ਵੀ ਦੁਪੱਟਾ ਪਾਉਂਦੇ ਹੋ ਤਾਂ ਇੱਕ ਐਗਜ਼ੈਕਟ ਥਾਂ ਤੇ ਇਹਦਾ ਫਲਾਰ ਆਉਂਦਾ ਹੈਗਾ। ਸੋ ਬਾਕੀ ਕੱਟ ਵਰਕ ਹੈ ਜੀ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ ਔਰ ਡਿਫਰੈਂਟ ਜਿਹਾ ਸੂਟ ਹੈਗਾ। ਸੋ ਨੈਕਸਟ ਹੈਗਾ ਜੀ ਜਿਹੜਾ ਇਹ wedding ਵੀਅਰ ਡਰੈਸ ਆ। ਸੋ ਆਪਾਂ ਅੱਜ ਤੁਹਾਨੂੰ ਫੁੱਲ ਹੈਵੀ ਸੂਟ ਹੀ ਦਿਖਾਉਣ ਲੱਗੇ ਆ, ਕਿਉਂਕਿ ਅਗਰ ਤੁਹਾਡੇ ਵੀ wedding ਹੈ, ਤੁਸੀਂ ਵੀ ਕਨਫਿਊਜ਼ ਹੋ, ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਟਰਾਈ ਕਰ ਸਕਦੇ ਹੋ। ਇਹ ਅਨਾਰਕਲੀ ਹੈ ਜੀ, ਹੈਂਡ ਵਰਕ 'ਚ ਪਿਓਰ ਦੇ ਵਿੱਚ ਬਣੀ ਹੋਈ ਹੈ। ਸੋ ਇਹ ਤੁਸੀਂ ਆਪਣੇ ਇੰਸਟਾ ਦੇ ਉੱਪਰ Be Stylish ਨਾਮ ਤੇ ਹੀ ਆਪਣਾ ਪੇਜ ਹੈ, ਸੋ ਇੰਸਟਾ ਦੇ ਉੱਪਰ ਵੀ ਆਪਾਂ ਇਹਦੀ ਰੀਲ ਬਣਾਈ ਹੈ। ਸੋ ਪਰਫੈਕਟ ਜੇ ਤੁਸੀਂ ਦੇਖਣੀ ਹੈ ਤਾਂ ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਹੋ। ਸੋ ਆਪਾਂ ਇਹਦੇ ਵਿੱਚ ਆਪਾਂ ਲਟਕਣ ਦਿੱਤੇ ਹੋਏ ਆ, ਇਸ ਤਰ੍ਹਾਂ ਲਟਕਣ ਹੈ ਜੀ ਇਹਦੇ ਉੱਪਰ। ਜਿਵੇਂ ਕਲਰਫੁੱਲ ਆਪਣਾ ਵਰਕ ਹੈਗਾ, ਸੋ ਉਸੇ ਤਰ੍ਹਾਂ ਆਪਾਂ ਲਟਕਣ ਦਿੱਤੇ ਹੋਏ ਆ। ਸੋ ਬਹੁਤ ਹੀ ਪਿਆਰਾ ਬੇਜ ਜਿਹਾ ਸ਼ੇਡ ਆ, ਇਹ ਯੋਗ ਹੈ ਔਰ ਇਹਦੀ ਫਾਲ ਤੁਸੀਂ ਇੰਸਟਾ ਤੇ ਉੱਪਰ ਜਾ ਕੇ ਚੈੱਕ ਕਰ ਸਕਦੇ ਹੋ। ਸੋ ਬਹੁਤ ਹੀ ਹੈਵੀ ਹੈ ਜਿਹੜੀ ਇਹ ਅਨਾਰਕਲੀ ਹੈ। ਇਹ ਦੇਖੋ, ਇਸ ਤਰ੍ਹਾਂ ਇਹਦੇ ਸਾਰੇ ਹੈਂਡ ਵਰਕ ਹੈ, ਇਸ ਤਰ੍ਹਾਂ ਗਲੇ ਦਾ ਵਰਕ ਹੈ ਔਰ ਬੈਕ ਤੇ ਵੀ ਤੁਹਾਨੂੰ ਸਾਰਾ ਫੁੱਲ ਹੈਵੀ ਵਰਕ ਮਿਲੇਗਾ। ਸੋ ਇਸ ਤਰ੍ਹਾਂ, ਸੋ ਇਹਦੀ ਜੇਕਰ ਤੁਸੀਂ ਫਾਲ ਚੈੱਕ ਕਰਨੀ ਹੈਗੀ ਹੈ ਤਾਂ ਤੁਸੀਂ ਉੱਥੇ ਜਾ ਕੇ ਵੀ ਕਰ ਸਕਦੇ ਹੋ। ਬਹੁਤ ਹੀ ਹੈਵੀ ਹੈ ਜੀ। ਸੋ ਇਹ wedding ਡੇ ਵਾਲਾ ਡਰੈਸਅਪ ਹੈਗਾ ਜੀ ਔਰ ਤੁਸੀਂ ਇਹ ਸੇਮ ਵੀ ਬਣਾ ਸਕਦੇ ਹੋ। ਜਿਵੇਂ ਇਹ ਅਸੀਂ ਇਹਦੇ ਨਾਲ ਸਟ੍ਰੇਟ ਬਾਟਮ ਕੀਤੀ ਹੈ, ਬਾਟਮ ਤੇ ਵੀ ਬਾਰਡਰ ਦਿੱਤਾ ਹੋਇਆ ਔਰ ਇਹਦਾ ਜਿਹੜਾ ਦੁਪੱਟਾ ਉਹ ਵੀ ਬਹੁਤ ਹੀ ਪਿਆਰਾ ਹੈ।
ਇਸ ਤਰ੍ਹਾਂ ਦੁਪੱਟਾ ਹੈ ਜੀ, ਸਾਰੇ ਦੁਪੱਟੇ ਦੇ ਵਿੱਚ ਲਾਈਨਸ ਹੈ, ਪਿਓਰ ਦਾ ਸਟੱਫ ਹੈ। ਸੋ ਇਹਦੇ ਜਿਵੇਂ ਆਪਾਂ ਫਿਨਿਸ਼ਿੰਗ ਕੀਤੀ, ਇਹਦੇ ਨੀਚੇ ਆਪਾਂ ਫਿਨਿਸ਼ਿੰਗ ਪੱਟੀ ਦਿੰਦੇ ਸੀ ਤਾਂ ਜੀ ਉਹ ਇੱਧਰ ਲੁੱਕ ਆਫਟਰ ਹੁੰਦੀ ਸੀ, ਸੋ ਵੀ ਇਹ ਇਹਦੇ ਵਿੱਚ ਦੀ ਦਿਖਦੀ ਸੀਗੀ ਤਾਂ ਉਹ ਔਡ ਲੱਗਦੀ ਸੀ। ਸੋ ਆਪਾਂ ਇਹਨੂੰ ਫਿਨਿਸ਼ਿੰਗ ਸਿਰਫ ਹੀ ਓਨਲੀ ਚੰਪਾ ਦਿੱਤੀ ਹੋਈ ਹੈ। ਸੋ ਅਨਾਰਕਲੀ ਦੇ ਨੀਚੇ ਵੀ ਆਪਾਂ ਸਿੰਪਲ ਕੀਤਾ ਹੋਇਆ। ਸੋ ਇਸ ਤਰ੍ਹਾਂ ਤੁਸੀਂ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਫੁੱਲ ਹੈਵੀ ਫੋਰ ਸਾਈਡ ਬਾਰਡਰ ਤੇ ਵਿੱਚ ਲਾਈਨਸ ਦਿੱਤੀਆਂ ਹੋਈਆਂ। ਸੋ ਇਹ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਹੈ ਜੀ। ਅਗਰ ਤੁਸੀਂ ਵੀ ਇਸ ਤਰ੍ਹਾਂ ਦੇ ਸੂਟਸ ਆਪਣੀ wedding ਲਈ ਬਣਾਉਣਾ ਚਾਹੁੰਦੇ ਹੋ ਤਾਂ ਆਪਣਾ ਜਿਹੜਾ WhatsApp number ਹੈਗਾ ਸੇਮ ਹੈ ਜੀ, 7589231377 'ਤੇ ਸਕਰੀਨਸ਼ਾਟ ਭੇਜ ਕੇ ਪ੍ਰਾਈਸ ਜਾਣ ਕੇ ਸੋ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ, ਤਾਂ ਜੋ ਅਸੀਂ ਆਰਾਮ ਨਾਲ ਤੁਹਾਡਾ ਆਰਡਰ ਹੈ ਜਿਹੜਾ ਕੰਪਲੀਟ ਕਰ ਸਕੀਏ। ਕਿਉਂਕਿ ਜਦੋਂ ਇੱਕਦਮ ਆਪਾਂ ਕਈ ਵਾਰੀ ਵੇਟ 'ਚ ਹੁੰਦੇ ਹਾਂ ਕਿ ਕੋਈ ਡਿਜ਼ਾਈਨ ਨਵਾਂ ਆਵੇਗਾ ਤਾਂ ਅਸੀਂ ਆਰਡਰ ਕਰਾਂਗੇ, ਸੋ ਉਸ ਟਾਈਮ ਰਸ਼ ਹੋ ਜਾਂਦਾ। ਸੋ ਜਿਹੜੀ ਚੀਜ਼ ਬਣਨੀ ਹੁੰਦੀ ਉਹ ਵੀ ਨਹੀਂ ਬਣਦੀ, ਡਾਈ ਗਲਤ ਹੋ ਜਾਂਦਾ ਜਾਂ ਐਕਸੈਟਰਾ ਕੁਛ ਵੀ ਹੈ, ਕੁਛ ਕੋਈ ਨਾ ਕੋਈ ਉਹਦੇ ਵਿੱਚ ਰੁਕਾਵਟ ਆਉਂਦੀ ਹੈ। ਸੋ ਆਪਾਂ ਤੁਹਾਨੂੰ ਇਹ ਕਹਿੰਦੇ ਕਿ ਅਗਰ ਤੁਸੀਂ wedding ਦਾ ਆਰਡਰ ਕਰਨੀ ਹੈ ਜੀ, ਬਹੁਤ ਸਾਰੇ ਮੇਰੇ ਕੋਲ ਆਲਮੋਸਟ ਸੀਜ਼ਨ ਸਟਾਰਟ ਹੋ ਚੁੱਕਿਆ, ਸੋ ਤੁਸੀਂ ਹੁਣ ਕਰ ਸਕਦੇ ਹੋ ਅਤੇ ਬੜੇ ਆਰਾਮ ਨਾਲ ਤੁਸੀਂ ਆਪਣੇ ਸੂਟ ਸਭ ਬਣਵਾ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਨਵੇਂ ਨਵੇਂ ਸੂਟਸ ਲੈ ਕੇ ਆਉਂਦੇ ਰਹਾਂਗੇ। ਬਣੇ ਰਹੋ ਮਿਰਜ਼ਾ ਐਮ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.